ਜਿਸੁ ਘਰੇ ਪਿਆਰ।
ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ।
ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਾਪੀਆਂ, ਤਾਪੀਆਂ, ਜਿਨ੍ਹਾਂ ਨਾਮ ਜਪਿਆ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਹਾਂ ਜੀ। ਤੇ ਅੱਜ ਹੈ ਜੀ ਦਿਨ ਬੁੱਧਵਾਰ ਤੇ 23 ਤਰੀਕ, 23 ਜੁਲਾਈ, ਤੇ ਆਪਾਂ ਚੱਲੇ ਹਾਂ ਜੀ ਲੁਧਿਆਣੇ ਵੈਸੇ ਮਾਡਲ ਟਾਊਨ ਤੇ, ਜਿੱਥੇ ਚੁਪਹਿਰਾ ਸਾਹਿਬ ਦਾ ਪਾਠ ਚੱਲਦੇ ਆ ਜੀ, ਚੁਪਹਿਰਾ ਸਾਹਿਬ ਲੱਗਦਾ ਜੀ ਮਾਡਲ ਟਾਊਨ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਤੇ। ਤੇ ਆਓ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਤੇ ਦਰਸ਼ਨ ਕਰਾਉਂਦੇ ਹਾਂ ਜਾ ਕੇ ਉੱਥੇ। ਲੋ ਜੀ, ਆਪਾਂ ਇਸ ਟਾਈਮ ਖੜੇ ਹਾਂ ਜੀ ਮਾਡਲ ਟਾਊਨ ਬਾਬਾ ਦੀਪ ਸਿੰਘ ਜੀ ਦੇ ਅਸਥਾਨਾਂ ਤੇ, ਜਿੱਥੇ ਚੁਪਹਿਰਾ ਸਾਹਿਬ ਚੱਲ ਰਿਹਾ ਜੀ। ਅੱਜ ਬੁੱਧਵਾਰ ਹੈ, ਸੰਗਤ ਬਹੁਤ ਜ਼ਿਆਦਾ ਹੋਈ ਹੈ ਜੀ। ਇੰਨੀ ਗਰਮੀ ਦੇ ਬਾਵਜੂਦ ਵੀ ਸੰਗਤ ਬਹੁਤ ਪਹੁੰਚੀ ਹੈ ਜੀ। ਤੇ ਇੱਧਰ ਛਬੀਲਾਂ ਚੱਲ ਰਹੀਆਂ ਜੀ, ਮਿੱਠੇ ਜਲ ਦੀਆਂ।
ਜਿਸੁ ਘਰੇ ਪਿਆਰ।
ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ।
ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ। ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ।
ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ।
ਗਾਵੀਏ ਸੁਣੀਏ ਮਨ ਰਖੀਏ ਭਾਉ, ਦੁਖ ਪਰਹਰਿ ਸੁਖ ਘਰ ਲੈ ਜਾਉ।
ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ।
ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ।
ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥੇ ਨ ਜਾਈ।
ਪੂਰਾ ਇੱਕ।
ਜਾਈ ਅਮੁੱਲ ਭਾਏ ਅਮੁੱਲ ਸਮਾਏ।
ਅਮੁੱਲ ਧਰਮ ਅਮੁੱਲ ਦੀਵਾਨ, ਅਮੁੱਲ ਤੁਲ ਅਮੁੱਲ ਪਰਵਾਨ।
ਅਮੁੱਲ ਬਖਸ਼ੀਸ ਅਮੁੱਲ ਨਿਸ਼ਾਨ, ਅਮੁੱਲ ਕਰਮ ਅਮੁੱਲ ਫੁਰਮਾਨ।
ਮੁੱਲੋਂ ਮੁੱਲ ਆਖਿਆ ਨਾ ਜਾਏ, ਆਖ ਆਖ ਰਹੇ ਲਿਵ ਲਾਏ।
ਆਖੈ ਵੇਦ ਆਖ ਪੁਰਾਨ, ਆਖੈ ਕਰੇ ਕਰੇ
ਵਿਚਾਰ। ਆਖੇ ਬਰਮੇ ਆਖੇ ਇੰਦਰ, ਆਖੇ ਗੋਪੀ ਤੈ ਗੋਵਿੰਦ।
ਆਖੈ ਈਸ਼ਰ ਆਖੈ ਸਿੱਧ, ਆਖੈ ਕੇਤੇ
ਕੀਤੇ ਬੰਦੇ।
ਮਨ ਭਾਵੇ ਤੇ ਮਨ ਮੋਹੇ, ਨਾਹੀ ਜਾਣੇ ਕਾਚਾ ਕੋਏ।
ਏਕੋ ਆਖੇ ਬੋਲ ਵਿਗਾੜ, ਤਾਹੀ ਕੇਤੇ ਗਾਵਾ ਨਾ ਗਾਵਾ।
ਕਰ ਗਿਆ ਸੋ ਕਰ ਗਿਆ, ਜਿਸੈ ਕਰਮ ਕਮਾਏ।
ਬਾਜੇ ਨਾਦ ਅਨੇਕ ਅਸੰਖਾ, ਕੇਤੇ ਬਾਵਣਹਾਰੇ।
ਕੀਤੇ ਰਾਗ ਪਰੀ ਸਿਉ ਕਹਿਣ, ਕੇਤੇ ਗਾਵਣਹਾਰੇ।
ਗਾਵੇ ਤੁਧਨੋ ਕੌਣ ਤਾਣੀ ਬੇਸੰਖਾ।
ਲਓ ਜੀ, ਅੱਜ ਬੁੱਧਵਾਰ ਕਰਕੇ ਸੰਗਤ ਬਹੁਤ ਜ਼ਿਆਦਾ ਆਈ ਹੋਈ ਆ ਤੇ ਹਰ ਬੁੱਧਵਾਰ ਚੁਪਹਿਰਾ ਸਾਹਿਬ ਲੱਗਦਾ ਜੀ ਇੱਥੇ ludhiana ਮਾਡਲ ਟਾਊਨ ਬਾਬਾ ਦੀਪ ਸਿੰਘ ਦੇ ਅਸਥਾਨਾਂ ਤੇ। ਤੇ ਆਪਾਂ ਇੱਕ ਆਟੋ ਖੜ੍ਹਾ ਸੀ, ਆਪਾਂ ਉਹਦੇ 'ਚ ਬਹਿ ਗਏ ਹਾਂ ਜੀ, ਵੈਸੇ ਬੈਠੇ ਹਾਂ। ਤੇ ਇੱਧਰ ਲੱਗੀ ਹੋਈ ਜੀ ਠੰਡੇ ਮਿੱਠੇ ਜਲ ਦੀ ਛਬੀਲ ਤੇ ਸਾਹਮਣੇ ਪਾਠ ਚੱਲ ਰਿਹਾ ਜੀ। ਤੇ ਆਪਾਂ ਵੀ ਸ਼ਾਮਲ ਹੋ ਗਏ ਹਾਂ। ਤੇ ਤੁਸੀਂ ਇੱਧਰ ਦੇਖੋ ਜੀ, ਟ੍ਰੈਫਿਕ ਬਹੁਤ ਜ਼ਿਆਦਾ ਹੈ ਜੀ, ਸੰਗਤ ਹਜੇ ਵੀ ਆਈ ਜਾਂਦੀ ਹੈ ਜੀ ਚੁਪਹਿਰਾ ਸਾਹਿਬ ਕੱਟਣ ਵਾਸਤੇ। ਤੇ ਉੱਧਰ ਵੀ ਆਪਣਾ ਮੋਟਰਸਾਈਕਲ ਉੱਥੇ ਲੱਗਾ ਹੋਇਆ ਜੀ ਤੇ ਰਸ਼ ਸਾਰਾ ਪਰਾਂ ਹੋਏਗਾ, ਫਿਰ ਆਪਣਾ ਮੋਟਰਸਾਈਕਲ ਨਿਕਲੇਗਾ। ਸਮਾਪਤੀ ਹੋਏਗੀ 4 ਵਜੇ। ਤੇ ਸੰਗਤ ਬਹੁਤ ਜ਼ਿਆਦਾ ਦੀ ਸੰਗਤ ਸੇਵਾ ਕਰਨ ਵਾਸਤੇ ਦੇਖੋ ਪੱਖੇ ਝੁੱਲ ਰਹੇ ਨੇ ਸੰਗਤ ਵਾਸਤੇ, ਕਿਉਂਕਿ ਗਰਮੀ ਬਹੁਤ ਆ। ਪੱਖੇ ਵੀ ਲੱਗੇ ਹੋਏ ਨੇ, ਵੈਸੇ ਕੂਲਰ ਵੀ ਲੱਗੇ ਹੋਏ ਆ, ਪਰ ਫਿਰ ਵੀ ਗਰਮੀ ਤੁਹਾਨੂੰ ਪਤਾ ਆਈ ਜਾਂਦੀ ਹੈ ਜੀ। ਬਾਕੀ ਇੱਧਰ ਟ੍ਰੈਫਿਕ ਉਹ ਦੂਰ ਤੱਕ ਜਾ ਰਹੀ ਹੈ ਜੀ, ਜਿੱਥੇ ਤੱਕ ਤੁਹਾਡੀ ਨਿਗਾਹ ਜਾ ਰਹੀ ਨਾ, ਉਹ ਤੱਕ ਜਾ ਰਹੀ ਟ੍ਰੈਫਿਕ, ਟ੍ਰੈਫਿਕ ਹੈ ਜੀ। ਤੇ ਸਟੈਂਡ ਲੱਗੇ ਹੋਏ ਜੀ ਮੋਟਰਸਾਈਕਲ ਸਾਰੇ, ਕਿਤੋਂ ਲੰਘਣ ਜਗ੍ਹਾ ਨਹੀਂ ਹੈਗੀ। ਉੱਧਰ ਵੀ ਰਸਤਾ ਬੰਦ ਕੀਤਾ ਹੋਇਆ ਜੀ ਜਿਹੜਾ ਉੱਥੇ ਆ, ਤੇ ਜਿਹੜਾ ਉਹ ਸਾਈਡ ਤੇ ਆ, ਤੇ ਉੱਧਰ ਹੀ ਰਸਤਾ ਬੰਦ ਕੀਤਾ ਹੋਇਆ ਜੀ ਗੁਰੂ ਘਰ ਨੂੰ ਵੀ। ਉੱਧਰ ਵੀ ਟ੍ਰੈਫਿਕ ਬੰਦ ਕੀਤੀ ਹੋਈ ਹੈ ਸਾਰੀ, ਕਿਉਂਕਿ ਸੰਗਤ ਉੱਧਰ ਵੀ ਬੈਠੀ ਹੋਈ ਆ ਤੇ ਇੱਧਰ ਵੀ ਬੈਠੀ ਹੋਈ ਆ ਤੇ ਆਹ ਸਾਈਡ ਤੇ ਵੀ ਬੈਠੀ ਹੋਈ ਆ ਨਾਲ ਨਾਲ। ਤੇ ਜੇ ਉਹ ਸਾਹਮਣੇ ਬਾਬਾ ਦੀਪ ਹੋਸਪਿਟਲ ਆ, ਉਹ ਸਾਈਡ ਤੇ ਵੀ ਸੰਗਤ ਬੈਠੀ ਹੋਈ ਹੈ ਜੀ। ਤੇ ਜਿਹੜਾ ਗੁਰੂ ਘਰ ਨਵਾਂ ਉੱਧਰ ਤੇ ਨਵਾਂ ਬਣ ਰਿਹਾ ਜੀ, ਉੱਥੇ ਵੀ ਸੰਗਤ ਬੈਠੀ ਹੋਈ ਆ। ਸੰਗਤ ਦਾ ਬਹੁਤ ਜ਼ਿਆਦਾ ਇਕੱਠ ਹੁੰਦਾ ਜੀ ਹਰ ਬੁੱਧਵਾਰ ਨੂੰ ਤੇ ਸੰਗਤ ਬੜੀ ਸ਼ਰਧਾ ਭਾਵਨਾ ਨਾਲ ਸੇਵਾ ਕਰਦੀਆਂ ਇੱਥੇ। ਤੇ ਤੁਸੀਂ ਵੀ ਆਓ ਹਰ ਬੁੱਧਵਾਰ ਤੇ ਦਰਸ਼ਨ ਜ਼ਰੂਰ ਕਰਕੇ ਜਾਇਓ ਸੰਗਤ ਦੇ। ਹਾਂਜੀ, ਅੱਜ ਸਾਵਣ ਦੀ ਸੰਗਰਾਂਦ ਦਾ ਵੀ ਦਿਹਾੜਾ ਹੈ ਤੇ ਉਹਦੇ ਕਰਕੇ ਵੀ ਸੰਗਤ ਬਹੁਤ ਜ਼ਿਆਦਾ ਆਈ ਭਾਈ। ਤੇ ਸਾਰਿਆਂ ਨੂੰ ਭਾਈ ਸੰਗਰਾਂਦ ਦੀਆਂ, ਸਾਵਣ ਦੇ ਮਹੀਨੇ ਦੀਆਂ ਵਧਾਈਆਂ ਹੋਣ। ਤੇ ਇਹ ਮਹੀਨਾ ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ, ਸਾਰਿਆਂ ਨੂੰ ਚੜ੍ਹਦੀ ਕਲਾ, ਹਰ ਕੰਮ ਵਿੱਚ ਤਰੱਕੀ ਮਿਲੇ, ਆਪਾਂ ਇਹੀ ਅਰਦਾਸ ਕਰਦੇ ਹਾਂ। ਤੇ ਸੰਗਤ ਬਹੁਤ ਜ਼ਿਆਦਾ ਵੀ, ਸੰਗਤ ਹਜੇ ਵੀ ਦੇਖੋ ਆਈ ਜਾਂਦੀ ਜੀ ਇੱਧਰ।
ਤੇ ਸੰਗਤ ਆਈ ਵੀ ਜਾਂਦੀ ਹੈ ਤੇ ਨਮਸਕਾਰ ਕਰਕੇ ਘਰਾਂ ਨੂੰ ਜਾਈ ਜਾਂਦੀ ਹੈ ਜੀ। ਲੋ ਜੀ, ਸਮਾਂ ਹੋ ਗਿਆ ਜੀ 3 ਵਜੇ ਦਾ ਤੇ 4 ਵਜੇ ਸਮਾਪਤੀ ਹੋਏਗੀ ਚੁਪਹਿਰਾ ਸਾਹਿਬ ਜੀ ਦੀ, ਅਰਦਾਸ ਬੇਨਤੀ ਹੋਏਗੀ, ਉਸ ਤੋਂ ਬਾਅਦ ਫਿਰ ਸਾਰੀ ਸਮਾਪਤੀ ਹੋਏਗੀ। ਤੇ ਸੰਗਤ ਕਾਫੀ ਆਈ ਵੀ ਜਾ ਰਹੀ ਹੈ ਜੀ। ਤੇ ਆਪਾਂ ਨੂੰ ਮਿਲਿਆ ਜੀ ਭਚੰਗੀ। ਕੀ ਨਾਮ ਆ? ਹੈ ਅਜੇਦੀਪ। ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ? ਲੋਹਾਰੇ ਤੋਂ। ਠੀਕ ਆ। ਆ ਭਾਈ ਮਿਲੇ ਹੋਏ ਆ ਤੇ ਇਹਨਾਂ ਦਾ ਭਾਈ ਆਟੋ ਆ ਤੇ ਆਪਾਂ ਬੈਠੇ ਹੋਏ ਆ ਤੇ ਸੰਗਤ ਦਾ ਆਈ ਜਾ ਰਹੀ ਹੈ ਦਰਸ਼ਨ ਕਰਨ ਵਾਸਤੇ। ਤੇ ਇੱਧਰ ਚੱਲ ਰਹੀ ਹੈ ਛਬੀਲਾ ਤੇ ਅੱਗੇ ਨਾਲੋਂ ਟ੍ਰੈਫਿਕ ਤੁਸੀਂ ਦੇਖ ਸਕਦੇ ਹੋ ਵੱਧ ਗਈ ਹੈ ਜੀ। ਤੇ ਇੱਧਰ ਵੀ ਕਾਫੀ ਮੋਟਰਸਾਈਕਲ ਲੱਗੇ ਹੋਏ ਨੇ ਗਲੀ ਵਿੱਚ ਤੇ ਉਹ ਸਾਹਮਣੇ ਬੋਰਡ ਦਿਖ ਰਿਹਾ ਜਿਹੜਾ, ਤੇ ਉਹਦੇ ਕੋਲ ਵੀ ਲੱਗੇ ਹੋਏ ਨੇ ਮੋਟਰਸਾਈਕਲ ਸਾਰੇ ਤੋੜ ਤੱਕ। ਤੇ ਭਾਈ ਇਹ ਜੀ ਅੱਜ ਬੁੱਧਵਾਰ ਦਾ ਦਿਨ ਤੇ ਇੱਧਰ ਚੱਲ ਰਹੀ ਹੈ ਛਬੀਲ ਮਿੱਠੇ ਪਾਣੀ ਦੀ। ਤੇ ਬਾਕੀ ਇਹ ਬਾਈ ਜੀ ਆਪਾਂ ਨੂੰ ਮਿਲੇ ਨਾਲ ਤੇ ਲੋਹਾਰੇ ਦੇ ਰਹਿਣ ਵਾਲੇ ਨੇ ਤੇ ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ। ਤੇ ਤੁਸੀਂ ਹਰ ਬੁੱਧਵਾਰ ਆਉਂਦੇ ਹੋ? ਹਾਂਜੀ। ਤੇ ਹਰ ਬੁੱਧਵਾਰ ਆਉਂਦੇ ਨੇ ਇੱਥੇ ਦਰਸ਼ਨ ਕਰਨ ਵਾਸਤੇ, ਚੁਪਹਿਰਾ ਸਾਹਿਬ ਹਾਜ਼ਰੀ ਭਰਦੇ ਨੇ ਤੇ ਵਧੀਆ ਨਾਲੇ ਬਾਣੀ ਪੜ੍ਹੀ ਜਾਂਦੀ ਹੈ, ਸੰਗਤ ਦੇ ਦਰਸ਼ਨ ਹੋ ਜਾਂਦੇ ਨੇ। ਤੇ ਆਪਾਂ ਤੁਹਾਨੂੰ ਇਹੀ ਕਹਿੰਦੇ, ਸੰਗਤ ਜਿਹੜੀ ਵੀਡੀਓ ਦੇਖ ਰਹੀ ਹੈ ਤੇ ਜ਼ਰੂਰ ਤੁਸੀਂ ਵੀ ਬੁੱਧਵਾਰ ਨੂੰ ਚੁਪਹਿਰਾ ਸਾਹਿਬ ਸ਼ੁਰੂ ਹੁੰਦਾ ਜੀ 11 ਵਜੇ ਤੇ ਦਰਸ਼ਨ ਕਰਨ ਵਾਸਤੇ ਆਓ ਤੇ ਚੁਪਹਿਰਾ ਸਾਹਿਬ ਵਿੱਚ ਹਾਜ਼ਰੀ ਲਵਾਉਣ ਆਓ ਤੇ ਆਨੰਦ ਵੱਖਰੇ ਹੁੰਦਾ ਜੀ। ਤੇ ਲੰਗਰ ਪਾਣੀ ਇੱਥੇ ਚੱਲਦਾ ਰਹਿੰਦਾ ਹੈ ਤੇ ਤੁਸੀਂ ਸਮੋਸੇ, ਬ੍ਰੈਡ, ਪ੍ਰਸ਼ਾਦੇ, ਚਾਹ ਪਾਣੀ, ਜਲ ਜੀਰਾ ਤੇ ਸ਼ਰਬਤ ਸਭ ਕੁਝ ਮਿਲਦਾ ਇੱਥੇ ਖਾਣ ਪੀਣ ਨੂੰ। ਤੇ ਆਓ ਆਪਾਂ ਆਨੰਦ ਲਓ। ਬਾਕੀ ਗੁਰਬਾਣੀ ਚੱਲੀ ਜਾਂਦੀ ਜੀ, ਇੱਧਰ ਸੰਗਤ ਵੀ ਕਾਫੀ ਆਈ ਜਾ ਰਹੀ ਹੈ ਜੀ। ਤੇ ਸੰਗਤ ਆਈ ਜਾ ਰਹੀ ਤੇ ਨਾਲ ਦੇਖੋ ਗਰਮੀ ਇੰਨੀ ਚ ਪੱਖੇ ਵੀ ਝੁੱਲਦੇ ਜੀ ਨਾਲ ਨਾਲ, ਕੂਲਰ ਚੱਲਣ ਦੇ ਬਾਵਜੂਦ ਵੀ ਤੇ ਸੰਗਤਾਂ ਸੇਵਾ ਕਰ ਰਹੀਆਂ ਤੇ ਪੱਖੇ ਵੀ ਝੁੱਲ ਰਹੀਆਂ ਨਾਲ ਨਾਲ। ਮੁੰਡਾ ਖੁਸ਼ ਆ। ਲੋ ਜੀ, ਸੋ ਆਪਾਂ ਪਹੁੰਚ ਗਏ ਜੀ ਮਾਡਲ ਟਾਊਨ ਬਾਬਾ ਦੀਪ ਸਿੰਘ ਦੇ ਅਸਥਾਨਾਂ ਤੇ। ਤੇ ਦੇਖ ਸਕਦੇ ਹੋ ਚੁਪਹਿਰਾ ਸਾਹਿਬ ਦਾ ਪਾਠ ਚੱਲ ਰਿਹਾ ਜੀ, ਸੰਗਤਾਂ ਦਾ ਭਾਰੀ ਇਕੱਠ। ਤੇ ਇੱਧਰ ਸੰਗਤਾਂ ਚੱਲ ਰਹੀ ਹੈ ਸੇਵਾ ਪੱਖਿਆਂ ਦੀ। ਤੇ ਉਹ ਦੇਖੋ ਜੀ ਸੰਗਤ ਉਹ ਤੱਕ ਬੈਠੀ ਹੋਈ ਹੈ ਜੀ।
ਤੇ ਇੱਧਰ ਭਾਈ ਇਲਾਜ ਲਈ ਬੇਨਤੀ ਕਰ ਰਹੇ ਨੇ, ਪਰਿਵਾਰ ਕੋਈ ਜਾਂ ਤੇ ਸੇਵਾ ਵਾਸਤੇ। ਬਾਕੀ ਸੰਗਤ ਬਹੁਤ ਜ਼ਿਆਦਾ ਜੀ ਇੱਧਰ। ਤੇ ਇਹ ਸਥਾਨ ਬਾਬਾ ਦੀਪ ਸਿੰਘ ਜੀ ਦਾ ਤੇ ਤਪ ਸਥਾਨ ਕਹਿ ਦਿੰਦੇ ਆ ਜੀ। ਤੇ ਸਾਹਮਣੇ ਇੱਧਰ gurdwarasahib ਹੈ, ਜਿੱਥੇ ਆਪਾਂ ਲਾਈਵ ਰੋਜ਼ ਗੁਰਬਾਣੀ ਕੀਰਤਨ ਸੁਣਦੇ ਆ। ਬਾਕੀ ਇੱਧਰ ਦੇਖੋ ਤੁਸੀਂ, ਬਾਕੀ ਇੱਧਰ ਜੀ ਜਲ ਦੀ ਸੇਵਾ ਚੱਲ ਰਹੀ ਹੈ ਜੀ ਠੰਡੇ ਮਿੱਠੇ ਦੀ, ਤੇ ਸੰਗਤਾਂ ਛਕੀ ਜਾ ਰਹੀਆਂ ਜੀ। ਤੇ ਬੁੱਧਵਾਰ ਕਰਕੇ ਸੰਗਤ ਬਹੁਤ ਆਉਂਦੀ ਹੈ ਜੀ, ਚੁਪਹਿਰਾ ਸਾਹਿਬ ਦਾ ਪਾਠ ਚੱਲਦਾ ਜੀ ਤੇ ਸੰਗਤ ਬਹੁਤ ਜ਼ਿਆਦਾ ਆਉਂਦੀ ਜੀ ਦਰਸ਼ਨਾਂ ਵਾਸਤੇ। ਤੇ ਕਈ ਜਿਹਨਾਂ ਨੂੰ ਬਾਣੀ ਨਹੀਂ ਆਉਂਦੀ, ਚਲੋ ਬਹਿ ਕੇ ਸੁਣ ਲੈਂਦੇ ਨੇ, ਤੇ ਜਿਹਨਾਂ ਨੂੰ ਆਉਂਦੀ ਹੈ ਗੁਰਬਾਣੀ ਪੜ੍ਹਨੀ, ਉਹ ਬੈਠ ਕੇ ਆਪਣਾ ਜਪ ਤਪ ਕਰੀ ਜਾ ਰਹੇ ਆ ਜੀ। ਤੇ ਆਪਾਂ ਮਿਲਾਉਂਦੇ ਹਾਂ ਜੀ ਭਾਈ, ਆਪਣੀ ਵੀਡੀਓ ਹੋ ਗਈ ਸੀ ਡਿਲੀਟ, ਤੇ ਭਾਈ ਸਾਹਿਬ ਜੀ ਦੀ। ਕਿਵੇਂ ਹੋ ਜੀ? ਠੀਕ ਠਾਕ? ਆ ਬੱਚੇ ਦੀ ਕਰਦੇ ਨੇ। ਆ ਜਾ ਵੀ, ਆ ਜਾ ਮੁੰਡਿਆ,
ਦੇਖਦਾ ਰਿਹਾ ਮੇਰੀ ਆਈ ਹੋਣੀ।
ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਬੁਲਾ ਦੋਨੋਂ ਹੱਥ।
ਆ ਬਾਈ ਆਪਣਾ ਪਹਿਲਾਂ ਵੀਡੀਓ ਬਣਾਈ ਸੀ, ਆਪਣੇ ਕੋਲ ਡਿਲੀਟ ਹੋ ਗਈ ਸੀ ਤੇ ਦੁਬਾਰਾ ਫੇਰ ਆਪਾਂ ਨੂੰ ਮਿਲਿਆ ਜੀ ਅੱਜ। ਕਿਵੇਂ ਹੋ? ਠੀਕ ਠਾਕ? ਵੀਡੀਓ ਮਿਲੀ ਨਹੀਂ ਫਿਰ, ਮਤਲਬ ਡਿਲੀਟ ਹੋ ਗਈ ਸੀ। ਹੋਰ ਠੀਕ ਠਾਕ? ਲੋ ਜੀ, ਇਹ ਆਟੋ ਤੇ ਆਏ ਹੋਏ ਨੇ ਭਾਈ ਲੋਹਾਰੇ ਤੋਂ, ਠੀਕ ਹੈ ਜੀ। ਤੇ ਸਾਹਮਣੇ ਨਿਸ਼ਾਨ ਸਾਹਿਬ ਝੁੱਲ ਰਹੇ ਨੇ। ਲੋ ਜੀ, ਅਰਦਾਸ ਹੋ ਗਈ ਹੈ ਜੀ, ਤੇ ਹੁਣ ਸੰਗਤਾਂ ਨੇ ਚਾਲੇ ਪਾਤੇ ਨੇ ਜੀ, ਤੇ ਬਸ ਹੁਣ ਇਕੱਠ ਹੋ ਜਾਣਾ ਤੇ ਆਪਾਂ ਟਾਈਮ ਨਾਲ ਚੱਲੀਏ ਇੱਥੋਂ, ਤੇ ਫਿਰ ਲੰਘਣ ਨੂੰ ਜਗ੍ਹਾ ਨਹੀਂ ਮਿਲਦੀ ਜੀ। ਆ ਦੇਖੋ ਜੀ, ਸੰਗਤ ਦਾ ਇਕੱਠ ਹੌਲੀ ਹੌਲੀ ਸ਼ੁਰੂ ਹੋਈ ਜਾ ਰਿਹਾ ਹੁਣ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਜੀ। ਲਓ ਜੀ, ਆਹ ਦੇਖੋ ਜੀ, ਤੇ ਲਓ ਜੀ, ਲਓ ਜੀ, ਚਲੋ ਚਲੋ ਚਲੋ।
ਅਰਦਾਸ ਕਰੋ, ਸਭ ਕੁਝ
ਉਹ ਜੀ ਆਪਣੀ ਗੱਡੀ ਆ ਖੜੀ ਹੈ ਜੀ।
ਹਨੇਰੀ ਚੱਲੀ, ਸਾਡਾ ਸ਼ੈੱਡ ਉੱਡ ਗਿਆ। ਬਾਬਾ ਸ਼ੈੱਡ ਉਡਾਇਆ, ਤੂੰ ਲੈਂਟਰ ਪਾ ਦੇ।
ਤੇ ਆਹ ਦੇਖੋ ਜੀ, ਪਾਰਕਿੰਗ ਪੂਰੀ ਬਣੀ ਹੋਈ ਜੀ ਇੱਧਰ ਸੰਗਤ ਵਾਸਤੇ। ਠੀਕ ਹੈ।
ਬਹੁਤ ਇਕੱਠ ਸੀ ਜੀ ਅੱਜ ਤੇ ਬੁੱਧਵਾਰ ਕਰਕੇ ਚੁਪਹਿਰਾ ਸਾਹਿਬ ਜਪ ਤਪ ਹੁੰਦਾ ਜੀ ਤੇ ਅੱਜ ਇਕੱਠ ਵੀ ਬਹੁਤ ਜ਼ਿਆਦਾ ਸੀ। ਤੇ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਆਪਾਂ ਹੁਣ ਘਰੇ ਆ ਗਏ ਹਾਂ ਤੇ ਆਪਾਂ ਨੂੰ ਫੋਲੋ ਕਰ ਲਿਓ ਇੰਸਟਾਗ੍ਰਾਮ ਤੇ ਵੀ sikhrider ਦੇ ਨਾਂ ਤੇ, ਤੇ ਆਪਣਾ ਪੇਜ ਬਣਿਆ ਹੋਇਆ ਫੇਸਬੁੱਕ ਤੇ ਵੀ, ਤੇ ਜਰੂਰ ਫੋਲੋ ਕਰ ਲਿਓ, ਸ਼ੇਅਰ ਕਰ ਦਿਓ ਵੀਡੀਓ ਨੂੰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।